ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡੇ ਲਈ ਲੈ ਕੇ ਆਏ ਜੀ ਫ੍ਰੀ ਸਟਾਈਲ ਵੱਟਾਂ ਵਾਲੀ ਪੱਗ, ਜਿਹਦੀ ਲੈਂਥ ਹੈ ਜੀ 7.25 ਮੀਟਰ ਦੇ। ਜਿਹੜੇ ਉਹ ਕੱਪੜਾ ਆਪਾਂ ਫੁੱਲ ਵਾਲਾ ਵਰਤਿਆ ਅਤੇ ਜਿਹੜੇ ਆਪਾਂ ਥੱਲੇ ਬੇਸ ਬੰਨੇ ਉਹ 1.5 ਮੀਟਰ ਦਾ। ਜਿਹੜਾ ਆਪਾਂ ਬਾਹਰ ਵਾਲਾ ਲਗਾਉਣਾ ਹੈ, ਉਹ ਆਪਾਂ ਸਿਰ ਦੇ ਸੈਂਟਰ 'ਚੋਂ ਲਿਆ ਕੇ ਪੂਰੀ ਚੰਗੇ ਤਰੀਕੇ ਨਾਲ ਆਪਾਂ ਇਹਦੇ ਵਿੱਚ ਵਲ ਦੇਂਗੇ, ਉਹ ਆਪਾਂ ਪਾ ਲੈਣੇ ਨੇ ਅਤੇ ਪੂਰੀ ਚੰਗੀ ਤਰੀਕੇ ਨਾਲ ਵਲ ਇਕੱਠੇ ਕਰਕੇ ਵਲ ਨੇਗੇ ਜਿਹੜੇ ਆਪਾਂ ਉਹਨਾਂ ਨੂੰ ਪਾ ਲੈਣਾ ਹੈ। ਅਤੇ ਪੂਰੀ ਚੰਗੀ ਤਰੀਕੇ ਨਾਲ ਵਲ ਪਾਉਣ ਤੋਂ ਬਾਅਦ ਆਪਾਂ ਇਹ ਲੜ ਲਗਾ ਦੇਵਾਂਗੇ ਅਤੇ ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਉਹਨੂੰ ਆਪਾਂ ਬੈਕ ਤੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ ਤੇ ਬੰਦ ਪਾਸਾ ਉੱਪਰ ਰੱਖ ਕੇ ਅਤੇ ਜਿਹੜਾ ਆਪਾਂ ਇਹਦੇ ਵਿੱਚ ਵਲ ਨੇਗੇ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਕਿ ਆਪਾਂ ਜਿਹੜਾ ਅੰਗੂਠੇ ਦੀ ਜਿਹੜੇ ਆਪਾਂ ਸਹਾਇਤਾ ਨਾਲ ਜਿਹੜਾ ਆਪਾਂ ਵਲਾਂ ਨੂੰ ਚੱਕ ਲਵਾਂਗੇ ਜਾਂ ਆਪਾਂ ਪੱਲੇ ਨੂੰ ਚੱਕ ਲਵਾਂਗੇ ਅਤੇ ਉਂਗਲੀ 'ਤੇ ਆਪਾਂ ਅੰਗੂਠੇ ਦੀ ਸਹਾਇਤਾ ਨਾਲ ਆਪਾਂ ਵਲਾਂ ਨੂੰ ਇਕੱਠੇ ਕਰ ਲਵਾਂਗੇ ਅਤੇ ਇਕੱਠੇ ਕਰਨ ਤੋਂ ਬਾਅਦ ਵਲਾਂ ਨੂੰ ਸੰਘਣੇ ਕਰ ਦੇਵਾਂਗੇ। ਅਤੇ ਪੂਰੀ ਚੰਗੇ ਤਰੀਕੇ ਨਾਲ ਆਪਾਂ ਵਲ ਪਾ ਕੇ ਜਿਹੜਾ ਆਪਾਂ ਵਲਾਂ ਨੂੰ ਸੰਘਣੇ ਕਰ ਲਵਾਂਗੇ ਅਤੇ ਬੜਾ ਲੜ ਲਗਾ ਦੇਵਾਂਗੇ। ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਉਹ ਆਪਾਂ ਉਸੇ ਤਰ੍ਹਾਂ ਹੀ ਬੈਕ ਤੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ, ਬੰਦ ਪਾਸਾ ਉੱਪਰ ਰੱਖ ਕੇ, ਇਸ ਵਿੱਚ ਜਿਹੜਾ ਆਪਾਂ ਖੁੱਲ੍ਹਦਾ ਪਾਸਾ ਉਹ ਆਪਾਂ ਥੋੜ੍ਹੇ ਘੱਟ ਰੱਖਾਂਗੇ, ਕਿਉਂਕਿ ਜਿਹੜੇ ਆਪਣੇ ਵਲ ਨੇਗੇ ਜਿਹੜੇ ਆਪਣੇ ਵੱਧ ਪੈਣਗੇ ਉਹ ਇਹਦੇ ਨਾਲ। ਅਤੇ ਉਸੇ ਤਰ੍ਹਾਂ ਹੀ ਆਪਾਂ ਉਂਗਲੀ ਅਤੇ ਅੰਗੂਠੇ ਦੀ ਸਹਾਇਤਾ ਨਾਲ, ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਆਪਾਂ ਵਲਾਂ ਨੂੰ ਇਕੱਠੇ ਕਰਕੇ ਆਪਾਂ ਸੰਘਣੇ ਕਰ ਲਵਾਂਗੇ। ਅਤੇ ਜਿਹੜੀ ਆਪਣੀ ਨੋਕ ਆ, ਉਹਨੂੰ ਆਪਾਂ ਥੋੜ੍ਹੇ ਮਿੱਡਾ ਰੱਖਾਂਗੇ। ਆਪਾਂ ਇਹਨੂੰ ਇਸ ਵਿੱਚ ਆਪਣੀ ਨੋਕ ਆ ਤਿੱਖੀ ਨਹੀਂ ਕਰਾਂਗੇ। ਅਤੇ ਜਿਹੜੀ ਆਪਣੀ ਪੂਰੀ ਚੰਗੀ ਤਰੀਕੇ ਆਪਾਂ ਉੱਪਰੋਂ ਵੀ ਫੋਲਡ ਕਰਾਂਗੇ, ਕਿਸੇ ਨਾਲ ਜਿਹੜੀ ਆਪਣੀ ਸ਼ੇਪ ਆ ਵਧੀਆ ਬਣੇਗੀ। ਅਤੇ ਉਸ ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਉਹ ਆਪਾਂ ਬੈਕ ਤੋਂ ਪਿੰਚ ਕਰਕੇ ਉਸੇ ਤਰ੍ਹਾਂ ਹੀ ਪੂਰੀ ਚੰਗੀ ਤਰੀਕੇ ਨਾਲ ਜਿਹੜੇ ਆਪਣੇ ਵਲ ਨੇਗੇ ਉਹ ਆਪਾਂ ਪਾ ਦੇਵਾਂਗੇ। ਉਂਗਲੀ ਦੇ ਅੰਗੂਠੇ ਦੀ ਸਹਾਇਤਾ ਨਾਲ ਵਲਾਂ ਨੂੰ ਇਕੱਠੇ ਕਰਕੇ ਬਾਅਦ ਵਿੱਚ ਜਿਹੜਾ ਆਪਾਂ ਸੰਘਣੇ ਕਰ ਦੇਵਾਂਗੇ। ਅਤੇ ਜਿਹੜੇ ਜਿਹੜੇ ਵੀਰ ਸਾਡੇ YouTube channel 'ਤੇ ਨਵੇਂ ਹਨ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਅਤੇ Facebook page ਨੂੰ ਫੋਲੋ ਜ਼ਰੂਰ ਕਰ ਲੈਣ। ਜਿਹੜੇ ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਅਤੇ Facebook page follow ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਉਸੇ ਤਰ੍ਹਾਂ ਹੀ ਆਪਾਂ ਪੂਰੀ ਚੰਗੀ ਤਰੀਕੇ ਆਪਣੀ ਸ਼ੇਪ ਬਣਾਉਂਦੇ ਹੋਏ ਇਸ ਵਿੱਚ ਜਿਹੜੇ ਆਪਣੇ ਵਲ ਨੇਗੇ ਉਹ ਆਪਾਂ ਥੋੜ੍ਹੇ ਜਿਹੇ ਆਪਾਂ ਜਿਹੜੇ ਵੱਧ ਪਾਵਾਂਗੇ, ਕਿਉਂਕਿ ਜਿਹੜੀ ਪੱਗ ਫ੍ਰੀ ਸਟਾਈਲ ਹੋਣ ਵਾਲੀ ਹੈ ਅਤੇ ਆਪਾਂ ਜਿਹੜਾ ਇਹਨਾਂ ਦੇ ਫਾਸਲਾ ਉਹ ਆਪਾਂ ਥੋੜ੍ਹਾ ਵੱਧ ਰੱਖਾਂਗੇ। ਪੂਰੀ ਚੰਗੀ ਤਰੀਕੇ ਨਾਲ ਉਸੇ ਤਰ੍ਹਾਂ ਜਿਹੜਾ ਆਪਣੇ ਵਲ ਨੇਗੇ ਆਪਾਂ ਬੈਕ ਤੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ, ਬੰਦ ਪਾਸਾ ਉੱਪਰ ਰੱਖ ਕੇ ਜਿਹੜੇ ਆਪਣੇ ਵਲ ਨੇਗੇ ਉਹਨੂੰ ਆਪਾਂ ਉਂਗਲ ਅਤੇ ਅੰਗੂਠੇ ਨਾਲ ਆਪਾਂ ਇਕੱਠੇ ਕਰ ਲਵਾਂਗੇ ਅਤੇ ਇਕੱਠੇ ਕਰਨ ਤੋਂ ਬਾਅਦ ਜਿਹੜੇ ਆਪਾਂ ਉਹਨੂੰ ਬਾਅਦ ਵਿੱਚ ਸੰਘਣੇ ਕਰ ਦੇਵਾਂਗੇ। ਅਤੇ ਆਪਾਂ ਪੂਰੀ ਚੰਗੇ ਤਰੀਕੇ ਨਾਲ ਆਪਾਂ ਹੱਥ ਨਾਲ ਜਿਹੜਾ ਢਾਲ ਦੇਵਾਂਗੇ ਅਤੇ ਢਾਲਣ ਤੋਂ ਬਾਅਦ ਆਪਾਂ ਉੱਪਰੋਂ ਆਪਾਂ ਫੋਲਡ ਕਰਾਂਗੇ ਅਤੇ ਅੰਗੂਠੇ ਨਾਲ ਜਿਹੜੀ ਆਪਣੀ ਨੋਕ ਆ ਉਹ ਸਾਰੇ ਲੜ ਆਪਾਂ ਬਰਾਬਰ ਕਰਾਂਗੇ। ਅਤੇ ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਉਹ ਆਪਾਂ ਉਸੇ ਤਰ੍ਹਾਂ ਹੀ ਬੈਕ ਤੋਂ ਪਿੰਚ ਕਰਕੇ ਖੋਲ੍ਹਦਾ ਪਾਸਾ ਥੱਲੇ, ਬੰਦ ਪਾਸਾ ਉੱਪਰ ਰੱਖ ਕੇ ਜਿਹੜੇ ਆਪਣੇ ਉੱਪਰਲੇ ਪੇਚ ਨੇ ਉਹਨਾਂ ਦਾ ਜਿਹੜਾ ਆਪਾਂ ਫਾਸਲਾ ਉਹ ਆਪਾਂ ਬਰਾਬਰ ਰੱਖਣਾ ਅਤੇ ਜਿਹੜੀ ਉਹਨਾਂ ਦੀ ਸਫਾਈ ਹੈ ਤੁਸੀਂ ਨਾਲ ਦੀ ਨਾਲ ਵੀ ਕਰ ਸਕਦੇ ਹੋ ਅਤੇ ਬਾਅਦ ਵਿੱਚ ਵੀ ਕਰ ਸਕਦੇ ਹੋ। ਉਸੇ ਤਰ੍ਹਾਂ ਹੀ ਜਿਹੜੇ ਆਪਾਂ ਆਪਣਾ ਸੱਜੇ ਪਾਸੇ ਉੱਧਰ ਵੀ ਆਪਾਂ ਵਲ ਪਾਵਾਂਗੇ, ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਕਿ ਆਪਾਂ ਕਿਸ ਤਰ੍ਹਾਂ ਜਿਹੜੇ ਆਪਾਂ ਵਲ ਪਾ ਰਹੇ ਹਾਂ। ਅਤੇ ਉਸੇ ਤਰ੍ਹਾਂ ਹੀ ਆਪਾਂ ਜਿਹੜੇ ਵਲ ਨੇਗੇ ਉਹਨਾਂ ਨੂੰ ਆਪਾਂ ਪਾ ਦੇਣਾ ਹੈ। ਵਲ ਨੂੰ ਪੂਰੀ ਚੰਗੀ ਤਰੀਕੇ ਨਾਲ ਇਕੱਠਾ ਕਰਨ ਤੋਂ ਬਾਅਦ ਜਿਹੜਾ ਆਪਾਂ ਲੜ ਆ ਇਹਨੂੰ ਆਪਾਂ ਲਗਾ ਦੇਵਾਂਗੇ। ਅਤੇ ਪੂਰੀ ਚੰਗੀ ਤਰੀਕੇ ਨਾਲ ਲਾੜਾ ਛੇਵਾਂ ਨੂੰ ਆਪਾਂ ਢਾਲ ਦੇਵਾਂਗੇ ਅਤੇ ਇਸ ਵਿੱਚ ਜਿਹੜੇ ਆਪਾਂ ਵਲ ਨੇਗੇ ਉਹ ਪਾ ਦੇਵਾਂਗੇ। ਜਿਹੜਾ ਆਪਾਂ ਛੇਵਾਂ ਲੜ ਸੀਗਾ ਉਹ ਵੀ ਆਪਾਂ ਵਲਾਂ ਵਾਲਾ ਹੀ ਲਗਾਇਆ ਹੈ। ਅਤੇ ਪੂਰੀ ਚੰਗੀ ਤਰੀਕੇ ਨਾਲ ਆਪਾਂ ਜਿਹੜੀ ਸ਼ੇਪ ਬਣਾਉਣ ਤੋਂ ਬਾਅਦ ਜਿਹੜਾ ਆਪਾਂ ਆਪਣਾ ਲਾੜਾ ਉਹਨੂੰ ਆਪਾਂ ਬੈਕ ਤੋਂ ਪਿੰਚ ਕਰ ਲਵਾਂਗੇ। ਅਤੇ ਹੁਣ ਜਿਹੜੀ ਆਪਾਂ ਨੋਕ ਆ ਉਹ ਸੈੱਟ ਕਰਾਂਗੇ। ਜਿਹੜੇ ਆਪਣੇ ਲੜ ਨੇਗੇ ਸਾਰੇ ਉਹਨਾਂ ਨੂੰ ਆਪਾਂ ਇੱਕ ਜਗ੍ਹਾ 'ਤੇ ਲਿਆ ਕੇ ਆਵਾਂਗੇ ਅਤੇ ਜਿੱਥੇ ਕਿਤੇ ਆਪਣੇ ਵਲ ਨੇਗੇ ਘੱਟ ਲੱਗਦੇ ਨੇ ਆਪਾਂ ਉੱਥੇ ਜਿਹੜੇ ਵਲ ਨੇਗੇ ਉਹ ਵਧਾਵਾਂਗੇ। ਅਤੇ ਜਿਹੜਾ ਹੁਣ ਆਪਾਂ ਲੜ ਲਗਾਵਾਂਗੇ ਉਹ ਆਪਾਂ ਪੂਰੀ ਚੰਗੀ ਤਰੀਕੇ ਨਾਲ ਜਿਹੜਾ ਆਪਾਂ ਪੂਰੀ ਚੰਗੀ ਤਰੀਕੇ ਨਾਲ ਆਪਾਂ ਲਗਾ ਦੇਵਾਂਗੇ। ਅਤੇ ਇਸ ਵਿੱਚ ਜਿਹੜਾ ਆਪਾਂ ਪੂਰੀ ਪ੍ਰੋਪਰ ਤਰੀਕੇ ਨਾਲ ਵਲ ਪਾਵਾਂਗੇ ਤਾਂ ਜਿਹੜਾ ਆਪਾਂ ਲੜ ਲਗਾਉਣਾ ਹੈ ਉਹ ਆਪਣਾ ਉਹ ਜਿਹੜਾ ਉੱਪਰਲਾ ਸਿਰਾ ਹੈ ਉਹ ਉਸ ਵਿੱਚ ਨਾ ਦਿਖੇ, ਤਾਂ ਇਸ ਨਾਲ ਜਿਹੜੀ ਆਪਣੀ ਪੱਗ ਆ ਉਹ ਹੋਰ ਵੀ ਵਧੀਆ ਦਿਖੇ। ਕਿਤੇ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਕਿ ਜਿਹੜੇ ਆਪਣੇ ਆਪਾਂ ਜਿਹੜੇ ਆਪਣੇ ਲੜ ਤੋਂ ਉੱਪਰਲੇ ਵਲ ਪਾਏ ਸੀ ਉਹਦੇ ਵਿੱਚ ਜਿਹੜੇ ਇਹ ਵਲ ਨੇਗੇ ਲੜ ਦੇ ਇਹ ਰਲ ਗਏ ਨੇਗੇ। ਪੂਰੀ ਚੰਗੀ ਤਰੀਕੇ ਨਾਲ ਜਿਹੜਾ ਆਪਾਂ ਵਲ ਪਾਉਣ ਤੋਂ ਬਾਅਦ ਆਪਾਂ ਲਗਾ ਦੇਵਾਂਗੇ ਲੜ ਨੂੰ। ਲੜ ਲਗਾਉਣ ਤੋਂ ਬਾਅਦ ਪੂਰੀ ਚੰਗੀ ਤਰੀਕੇ ਨਾਲ ਟਾਈਟ ਕਰਕੇ ਜਿਹੜਾ ਆਪਾਂ ਲੜ ਲਗਾ ਦੇਵਾਂਗੇ। ਜੇਕਰ ਤੁਹਾਨੂੰ ਲੱਗਦਾ ਕਿ ਤੁਹਾਡਾ ਜਿਹੜਾ ਲੜ ਆ ਉਹ ਢਿੱਲਾ ਹੋ ਜਾਵੇਗਾ ਤਾਂ ਤੁਸੀਂ ਜਿਹੜਾ ਪੱਗ ਪਿੰਨ ਵੀ ਵਰਤ ਸਕਦੇ ਹੋ। ਤੁਸੀਂ ਆਪਣੇ ਜਿਹੜੇ ਲੜ 'ਤੇ ਪੱਗ ਪਿੰਨ ਲਗਾ ਸਕਦੇ ਹੋ। ਅਤੇ ਆਪਾਂ ਜਿਹੜੀ ਪੱਗ ਦੀ ਸੈਟਿੰਗ ਕਰਾਂਗੇ ਅਤੇ ਆਪਾਂ ਇਸ ਵਿੱਚ ਆਪਾਂ ਪੱਗ ਪਿੰਨ ਜਾਂ ਆਪਣੀ ਬਾਜ ਆ ਉਹ ਆਪਾਂ ਫੇਰਾਂਗੇ ਵਲਾਂ ਨੂੰ। ਜਿੱਥੇ ਕਿਤੇ ਆਪਾਂ ਨੂੰ ਵਲ ਢਿੱਲੇ ਲੱਗਦੇ ਆ ਨਾ ਆਪਾਂ ਉੱਥੇ ਵਲ ਨੂੰ ਟਾਈਟ ਕਰਾਂਗੇ ਅਤੇ ਜਿੱਥੇ ਕਿਤੇ ਆਪਾਂ ਨੂੰ ਵਲ ਘੱਟ ਦਿੰਦੇ ਨੇ ਉੱਥੇ ਆਪਾਂ ਜਿਹੜੇ ਵਲ ਨੇਗੇ ਉਹ ਆਪਾਂ ਪੱਗ ਪਿੰਨ ਨਾਲ ਜਿਹੜੇ ਆਪਾਂ ਬਣਾਵਾਂਗੇ। ਜੇਕਰ ਵੀਡੀਓ ਵਧੀਆ ਲੱਗ ਰਹੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਪੂਰੇ ਚੰਗੀ ਤਰੀਕੇ ਨਾਲ ਆਪਾਂ ਜਿਹੜੇ ਵਲਾਂ ਨੂੰ ਆਪਾਂ ਸੰਘਣੇ ਕਰ ਲਵਾਂਗੇ ਅਤੇ ਜਿੱਥੇ ਕਿਤੇ ਆਪਾਂ ਨੂੰ ਵਲ ਢਿੱਲੇ ਲੱਗਦੇ ਨੇ ਤਾਂ ਆਪਾਂ ਟਾਈਟ ਕਰ ਲਵਾਂਗੇ। ਪੂਰੀ ਚੰਗੀ ਤਰੀਕੇ ਨਾਲ ਜਿਹੜੇ ਪਿੱਛੇ ਤੱਕ ਜਿਹੜਾ ਆਪਾਂ ਵਲ ਨੇਗੇ ਉਹ ਆਪਾਂ ਪਾਵਾਂਗੇ।
ਅਤੇ ਆਪਾਂ ਜਿਹੜਾ ਕਲਗੀ ਲੜ, ਜਿਹੜਾ ਸਿੱਧਾ ਲੜ ਲਗਾਇਆ, ਆਪਾਂ ਉੱਧਰ ਵੀ ਜਿਹੜਾ ਪੱਗ ਪਿੰਨ ਉਹ ਫੇਰਾਂਗੇ। ਅਤੇ ਆਪਣੀ ਨੋਕ ਆ, ਆਪਾਂ ਉਹਨੂੰ ਵੀ ਸੈੱਟ ਕਰਾਂਗੇ। ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲਾਂ ਵਾਲਾ ਲਗਾਇਆ ਸੀ, ਆਪਾਂ ਉਹਨੂੰ ਖੋਲ੍ਹ ਲਵਾਂਗੇ ਅਤੇ ਖੋਲ੍ਹਣ ਤੋਂ ਬਾਅਦ ਆਪਾਂ ਜਿਹੜਾ ਚਾਰੇ ਪਾਸੇ ਨੇ ਉਹਨੂੰ ਢੱਕ ਦੇਵਾਂਗੇ। ਅਤੇ ਢੱਕਣ ਤੋਂ ਬਾਅਦ ਜਿਹੜਾ ਆਪਾਂ ਪਿਛਲਾ ਲੜ ਆ, ਉਹਨੂੰ ਆਪਾਂ ਜਿਹੜਾ ਹਾਫ ਤੋਂ ਫੋਲਡ ਕਰ ਲਵਾਂਗੇ ਅਤੇ ਜਿਹੜਾ ਆਪਾਂ ਪਿਛਲਾ ਲੜ ਆ ਉਹਨੂੰ ਆਪਾਂ ਖਿੱਚ ਲਵਾਂਗੇ। ਅਤੇ ਖਿੱਚਣ ਤੋਂ ਬਾਅਦ ਜਿੱਥੇ ਕਿਤੇ ਆਪਣਾ ਜਿਹੜਾ ਸਿਰ ਆ ਉਹ ਨੰਗਾ ਰਹਿ ਜਾਂਦਾ ਹੈ, ਉਹਨੂੰ ਆਪਾਂ ਢੱਕ ਲਵਾਂਗੇ। ਅਤੇ ਪੂਰੀ ਚੰਗੀ ਤਰੀਕੇ ਨਾਲ ਸਿਰ ਢੱਕਣ ਤੋਂ ਬਾਅਦ ਆਪਾਂ ਜਿਹੜਾ ਬਾਜ ਨਾਲ ਕੱਪੜੇ ਨੂੰ ਜਿੱਥੇ ਕਿਤੇ ਆਪਣਾ ਕੱਪੜਾ ਰਹਿ ਜਾਂਦਾ, ਆਪਾਂ ਅੰਦਰ ਕਰਾਂਗੇ। ਅਤੇ ਜਿਹੜੇ ਆਪਾਂ ਉੱਪਰਲੇ ਪੇਚਾਂ ਦੀ ਸਫਾਈ ਆ ਉਹ ਕਰਾਂਗੇ। ਉੱਪਰਲੇ ਪੇਚ ਦੇ ਜਿਹੜੇ ਆਪਾਂ ਇਕੱਲੇ ਇਕੱਲੇ ਪੇਚ ਦੀ ਜਿਹੜੀ ਆਪਾਂ ਸਫਾਈ ਉਹ ਕਰਾਂਗੇ ਅਤੇ ਸ਼ੇਪ ਜਿਹੜੀ ਆਪਾਂ ਪੂਰੀ ਚੰਗੀ ਤਰੀਕੇ ਨਾਲ ਬਣਾਵਾਂਗੇ। ਅਤੇ ਆਪਾਂ ਜਿਹੜਾ ਪਿਛਲਾ ਲੜ ਲਗਾਉਣਾ ਹੈ, ਉਹ ਆਪਾਂ ਹਾਫ ਸੱਜੇ ਫੋਲਡ ਕਰਨਾ ਅਤੇ ਹਾਫ ਖੱਬੇ ਜਿਹੜਾ ਆਪਾਂ ਫੋਲਡ ਕਰ ਲੈਣਾ ਹੈ। ਅਤੇ ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।